ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਇਨ੍ਹੀਂ ਦਿਨੀਂ ਫਰੀਦਕੋਟ ਦੇ ਵਿੱਚ ਕਥਿਤ ਤੌਰ ਤੇ ਲੋਕਾਂ ਵੱਲੋਂ ਸਰਕਾਰੀ ਜਗ੍ਹਾ ਦੇ ਉੱਪਰ ਨਜਾਇਜ਼ ਕਬਜ਼ੇ ਕੀਤੇ ਹੋਏ ਹਨ, ਜਿਸ ਕਾਰਨ ਟ੍ਰੈਫਿਕ ਦੇ ਵਿੱਚ ਕਾਫੀ ਸਮੱਸਿਆ ਆਉਂਦੀ ਹੈ। ਇਸ ਨੂੰ ਲੈ ਕੇ ਫਰੀਦਕੋਟ ਦੇ ਕੁਝ ਬਸ਼ਿੰਦਿਆਂ ਵੱਲੋਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਐਪਲੀਕੇਸ਼ਨ ਦਾਇਰ ਕੀਤੀ ਸੀ ਅਤੇ ਜਿਨ੍ਹਾਂ ਜਗ੍ਹਾ ਦੇ ਉੱਪਰ ਲੋਕਾਂ ਵੱਲੋਂ ਕਬਜ਼ੇ ਕੀਤੇ ਹੋਏ ਹਨ, ਉਹਨਾਂ ਜਗ੍ਹਾ ਨੂੰ ਦਰਸਾਇਆ ਗਿਆ ਸੀ। ਜਿਸ ਤੋਂ ਬਾਅਦ ਮਾਨਯੋਗ ਹਾਈ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਨਗਰ ਕੌਂਸਲ ਵੱਲੋਂ ਲਗਾਤਾਰ ਇਹਨਾਂ ਕਬਜ਼ਿਆਂ ਵਾਲਿਆਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਇਹਨਾਂ ਕਬਜ਼ਿਆਂ ਨੂੰ ਛੁਡਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਅੱਜ ਫਰੀਦਕੋਟ ਦੇ ਵਿੱਚ ਨਗਰ ਕੌਂਸਲ ਦਾ ਪੀਲਾ ਪੰਜਾ ਉਹਨਾਂ ਉਹਨਾਂ ਥਾਵਾਂ ਤੇ ਚੱਲਿਆ ਜਿੱਥੇ ਲੋਕਾਂ ਵੱਲੋਂ ਨਜਾਇਜ਼ ਉਸਾਰੀ ਕੀਤੀ ਹੋਈ ਸੀ ਜਾਂ ਕਿਸੇ ਕਾਰਨ ਕਰਕੇ ਉਹਨਾਂ ਨੂੰ ਰੋਕਿਆ ਗਿਆ ਸੀ। ਅੱਜ ਦੇ ਨਗਰ ਕੌਂਸਲ ਦੇ ਇਸ ਐਕਸ਼ਨ ਦੇ ਵਿੱਚ ਨਗਰ ਕੌਂਸਲ ਦੇ ਈਓ ਵੱਲੋਂ ਜਿੱਥੇ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਜਿਨ੍ਹਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਹੋਏ ਹਨ, ਉਹਨਾਂ ਨੂੰ ਛੱਡਿਆ ਜਾਵੇ ਅਤੇ ਨਗਰ ਕੌਂਸਲ ਦਾ ਸਾਥ ਦਿੱਤਾ ਜਾਵੇ, ਕਿਉਂਕਿ ਇਹ ਕੇਸ ਮਾਨਯੋਗ ਹਾਈ ਕੋਰਟ ਵਿੱਚ ਚੱਲ ਰਿਹਾ ਅਤੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਹੀ ਉਹਨਾਂ ਵੱਲੋਂ ਇਹ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਥਾਵਾਂ ਤੇ ਵੀ ਜਿੱਥੇ ਕਬਜ਼ੇ ਕੀਤੇ ਹਨ, ਉਹਨਾਂ ਨੂੰ ਛੁਡਾਇਆ ਜਾਵੇਗਾ। ਤੁਸੀਂ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਇਸ ਬਾਰੇ ਹੋਰ ਕੀ ਕਹਿੰਦੇ ਨੇ ਇਸ ਬਾਰੇ ਨਗਰ ਕੌਂਸਲ ਦੇ।
ਉਹ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸੀਓਸੀਪੀ ਹੈ seven eight nine two thousand sixteen, Aware Consumer Society versus Shri Malvinder Singh Jaggi I A S, ਆਪਣੇ ਡਿਪਟੀ ਕਮਿਸ਼ਨਰ ਸਾਹਿਬ ਦੀ। ਉਹਦੇ ਵਿੱਚ ਅਠਾਰਾਂ ਮਾਰਚ ਦੀ ਪੇਸ਼ੀ ਹੈ। ਉਹ ਹੈਗੀ ਜਿਹੜੀ ਸ਼ਹਿਰ ਦੇ ਵਿੱਚ ਇਨਕਰੋਚਮੈਂਟ ਨੇ, ਯਾਨੀ ਕਿ ਜਿਹੜਾ ਪਟੀਸ਼ਨਰ ਹੈ ਉਹਨੇ ਕੁਝ ਸਪੈਸੀਫਿਕ ਇਨਕਰੋਚਮੈਂਟਸ ਉਹਦੇ ਵਿੱਚ ਯਾਨੀ ਕਿ ਹਾਈ ਕੋਰਟ ਦੇ ਵਿੱਚ ਧਿਆਨ ਚ ਲਿਆਂਦੀਆਂ ਹੋਈਆਂ ਵੀ ਜਿਹੜੀਆਂ ਰਿਮੂਵ ਕਰਾ ਕੇ ਅਸੀਂ ਅਠਾਰਾਂ ਮਾਰਚ ਤੋਂ ਪਹਿਲਾਂ ਪਹਿਲਾਂ ਹਰ ਹਾਲਤ ਕੰਪਲਾਈਂਸ ਰਿਪੋਰਟ ਪੇਸ਼ ਕਰਨੀ ਹੈ ਐਫੀਡੈਵਿਟ ਦੀ ਸ਼ੇਪ ਦੇ ਵਿੱਚ। ਤੇ ਇਸੇ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਪਹਿਲਾਂ ਕਾਫੀ ਵਾਰ ਆ ਕੇ ਨਿੱਜੀ ਤੌਰ ਤੇ ਕਹਿ ਕੇ ਨੋਟਿਸ ਦੇ ਗਏ ਤੇ ਉਸੇ ਤਹਿਤ ਅਸੀਂ ਅੱਜ ਇਹ ਇਨਕਰੋਚਮੈਂਟਸ ਦੂਰ ਕਰਵਾ ਰਹੇ ਸੀ। ਵੈਸੇ ਤਾਂ ਜਿਹੜਾ ਪਟੀਸ਼ਨਰ ਨੇ ਜਿਹੜੇ ਅਹ, ਉਹਨੇ ਉਹਨੇ ਸਾਰਾ ਸ਼ਹਿਰ ਨਹੀਂ ਲਿਆ ਲਿਆ ਹੈਗਾ, ਉਹਨੇ ਕੁਝ ਸਪੈਸੀਫਿਕ ਹੀ ਜਿਹੜੀਆਂ ਇਨਕਰੋਚਮੈਂਟਸ ਨੇ ਉਹ ਹਾਈ ਕੋਰਟ ਦੇ ਵਿੱਚ ਸੀਓਸੀਪੀ ਫਾਈਲ ਕੀਤੀ ਹੈ, ਜਿਸ ਦੇ ਵਿੱਚ ਜਿਵੇਂ ਤੁਸੀਂ ਦੱਸਿਆ ਸੀ ਬਲਵੀਰ ਯੂਨੀਵਰਸਿਟੀ ਦੇ ਬਾਹਰ ਜ਼ੀਰੋ ਨੰਬਰ ਵਾਲੀ ਗਲੀ, ਆਹ ਵਾਲਾ bus stand road opposite Balvir hospital ਤੇ ਨਹਿਰੂ ਸ਼ਾਪਿੰਗ ਸੈਂਟਰ ਹੈ ਜਾਂ ਸਰਕਲ ਰੋਡ ਦੇ ਉੱਤੇ ਕੰਮੇ ਗੇਟ ਤੱਕ ਕੁਆੜੀਏ ਨੇ ਜਾਂ ਹੋਰ ਗੁਰਦੁਆਰਾ ਸਾਹਿਬ ਦੇ ਨੇੜੇ ਕੋਈ ਜੂਸ ਵਾਲੇ ਨੇ ਵਗੈਰਾ ਵਗੈਰਾ, ਜਾਂ ਕੰਮਿਆਣਾ ਗੇਟ ਤੋਂ ਨਿਊ ਕੈਂਟ ਰੋਡ ਤੇ ਇਹ ਵੀ ਕੁਝ ਐਨਕਰੋਚਮੈਂਟ ਹੈਗੀਆਂ ਨੇ। ਉਹ ਫੇਜ਼ ਮੈਨਰ ਦੇ ਵਿੱਚ ਅਸੀਂ ਹੁਣ ਸ਼ੁਰੂ ਕੀਤਾ ਹੈ। ਅਸੀਂ ਦੋ ਤਿੰਨ ਦਿਨ ਲਗਾਤਾਰ ਲਗਾ ਕੇ ਇਹਨੂੰ ਡੈਫੀਨੇਟਲੀ ਅਸੀਂ ਇਹਨਾਂ ਨੂੰ ਰਿਮੂਵ ਕਰਾ ਕੇ ਅਹ, ਯਾਨੀ ਕਿ ਹਾਈ ਕੋਰਟ ਕੰਪਲਾਈਂਸ ਰਿਪੋਰਟ ਪੇਸ਼ ਕਰਾਂਗੇ।
ਇਹ ਸਰ ਤਰੀਕ ਤੋਂ ਪਹਿਲਾਂ ਹੀ ਹੁੰਦਾ ਇਹ, ਉਸ ਤੋਂ ਬਾਅਦ ਫਿਰ ਰੁਕ ਜਾਂਦਾ ਕੰਮ।
ਇਸ਼ੂ ਸਰ ਇਹ ਹੈ ਵੀ ਇਹ ਪਹਿਲਾਂ ਵੀ ਯਾਨੀ ਕਿ ਰੈਗੂਲਰਲੀ ਦੋ ਚਾਰ ਵਾਰ ਇਹ ਰਿਮੂਵ ਕਰਵਾਈਆਂ ਨੇ, ਦੁਕਾਨਦਾਰ ਫੇਰ ਕਰ ਲੈਂਦੇ ਜੀ ਨਾਲ ਦੀ ਨਾਲ।
ਜਦੋਂ ਹਾਈ ਕੋਰਟ ਪੇਸ਼ੀ ਆਉਂਦੀ ਹੈ ਤਾਂ ਪਟੀਸ਼ਨਰ ਵੱਲੋਂ ਫੇਰ ਕੁਝ ਨਾ ਕੁਝ ਫੋਟੋਗ੍ਰਾਫਸ ਲਗਾ ਦਿੱਤੇ ਜਾਂਦੇ ਨੇ ਵੀ ਇਹ ਅ, ਫੇਰ ਦੁਬਾਰਾ ਤੇ ਇਹ ਇਨਕਰੋਚਮੈਂਟਸ ਹੋਈਆਂ। ਤੇ ਫਿਰ ਇਸੇ ਕਰਕੇ ਨਿਕ ਆਫ the time ਕਹਿਣ ਦਾ ਮਤਲਬ ਵੀ ਜੇ ਅੱਜ ਕਰਾਂਗੇ ਤਾਂ ਹੀ ਫਿਰ ਅਸੀਂ ਉਹਨਾਂ ਲੇਟੈਸਟ ਕਰਵਾ ਕੇ ਫੋਟੋਗ੍ਰਾਫ ਉਹ ਸਬਮਿਟ ਕਰਾਂਗੇ ਹਾਈ ਕੋਰਟ ਵਿੱਚ।
ਸਰ, ਅੱਜ ਫਿਰ ਪੀਲਾ ਪੰਜਾ ਕਿਹਨਾਂ ਤੇ ਚਲਾਇਆ ਗਿਆ?
ਸਰ, ਅੱਜ ਅਸੀਂ ਉਹੀ ਹੈ ਵੀ ਬਲਵੀਰ ਬਸਤੀ ਜ਼ੀਰੋ ਨੰਬਰ ਗਲੀ ਦੇ ਬਾਹਰ ਤੇ ਹੁਣ ਬਾਜੀਗਰ ਬਲਵੀਰ ਹਸਪੀਟਲ ਦੇ ਸਾਹਮਣੇ ਜਿਵੇਂ ਆਪਾਂ ਉਰੇ ਖੜੇ ਹਾਂ, ਕੱਲ੍ਹ ਨੂੰ ਦੇਖਦੇ ਹਾਂ ਸਰਕਲ, ਹੁਣ ਸਰਕਲ ਰੋਡ ਤੇ ਵੀ ਜਾਵਾਂਗੇ। ਤੇ ਵੈਸੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਜਿਹੜੀਆਂ ਵੀ ਇਨਕਰੋਚਮੈਂਟ ਜਿਹੜੀਆਂ ਸਰਕਾਰੀ ਰਸਤੇ ਤੇ ਜੇ ਕਿਸੇ ਵੀ ਤਰ੍ਹਾਂ ਦੀ ਇਨਕਰੋਚਮੈਂਟ ਹੈਗੀ ਹੈ, ਦੇਖੋ ਮਾਨਯੋਗ ਹਾਈ ਕੋਰਟ ਦੇ ਵਿੱਚ ਰਿਟ ਦਾ ਏਰੀਆ ਇਨਲਾਰਜ ਕੀਤਾ ਜਾ ਸਕਦਾ, ਸਕੋਪ ਹੈ। ਹੁਣ ਜੇ ਇਨਲਾਰਜ ਹੋ ਜਾਂਦਾ ਹੈ, ਅਸੀਂ ਤਾਂ ਬੇਨਤੀ ਕਰਾਂਗੇ ਵੀ ਘੱਟ ਤੋਂ ਘੱਟ ਨੁਕਸਾਨ ਹੋਵੇ ਲੋਕਾਂ ਦਾ, ਬਟ ਇਨ ਐਨੀ ਕੇਸ ਜੇ ਸਕੋਪ ਇਨਲਾਰਜ ਹੋ ਜਾਂਦਾ ਤਾਂ ਅਸੀਂ ਐਕਸ਼ਨ ਲੈਣ ਲਈ ਤਿਆਰ ਹਾਂ। ਸਾਰੇ ਦੁਕਾਨਦਾਰ ਭਰਾਵਾਂ ਨੂੰ ਸਾਡੇ ਵੱਲੋਂ ਬੇਨਤੀ ਹੈ ਵੀ ਸਾਡਾ ਸਾਥ ਦੇਣ ਤੇ ਜੇ ਕੋਈ ਉਹਨਾਂ ਨੇ ਟੈਂਪਰੇਰੀ ਜਾਂ ਕੀਤੀ ਹੋਈ ਹੈ, ਉਹ ਤੁਰੰਤ ਦੂਰ ਕਰਨ।